ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਣ ਦਾ ਢੰਗ ਸਿੱਖੀਏ। Learn how to learn. ਨਾਦ। ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਇੱਕ ਵੀ ਸਿੱਖ ਅਨਪੜ੍ਹ ਨਹੀਂ ਸੀ। ਮੁਗਲ ਹਾਕਮਾਂ ਦੀਆਂ ਖੁਫੀਆ ਰਿਪੋਰਟਾਂ ਅਨੁਸਾਰ ਪੰਜਾਬ ਦੇ ਵਿੱਦਿਅਕ ਮਿਆਰ ਦੇਸ਼ ਵਿਦੇਸ਼ਾਂ ਨਾਲੋਂ ਬਹੁਤ ਉੱਚੇ ਸਨ। ਅੱਜ ਅਸੀਂ ਵੀ ਵੱਡਾ ਸੋਚਣਾ ਹੈ, ਵੱਡੀਆਂ ਖੋਜਾਂ ਕਰਨੀਆਂ ਹਨ, ਵੱਡੇ ਅਫ਼ਸਰ ਬਣਨਾ ਹੈ। ਇਸ ਲਈ ਜ਼ਰੂਰੀ ਹੈ ਕਿ ਸਾਡੇ ਬੌਧਿਕ ਪੱਧਰ ਦਾ ਵਿਕਾਸ ਹੋਵੇ। ਅਸੀਂ ਸਾਰੇ ਸਿੱਖੀਏ ਕਿ ਸਿੱਖਣ ਦਾ ਢੰਗ ਕੀ ਹੈ। Learn how to learn. ਇਸ ਦਾ ਇੱਕ ਸੌਖਾ ਤਰੀਕਾ ਹੈ ਨਾਦ। ਪਹਿਲਾ ਨੁਕਤਾ ਨੰਨਾ ਐਨ ਭਾਵ ਨੋਟਸ ਲੈਣਾ। ਕਿਤੋਂ ਵੀ ਕੋਈ ਵੀ ਚੰਗੀ ਗੱਲ ਸਿੱਖਣ ਨੂੰ ਮਿਲੇ, ਉਸ ਨੂੰ ਲਿਖ ਲਈਏ। ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਹਰ ਵੇਲੇ ਕਲਮ ਤੇ ਪੋਥੀ ਹੁੰਦੀ ਸੀ। ਜੋ ਸ਼ਬਦ ਉਚਾਰਨ ਕਰਦੇ, ਪੋਥੀ ਵਿੱਚ ਲਿਖ ਲੈਂਦੇ ਸਨ। ਉਦਾਸੀਆਂ ਦੌਰਾਨ ਮਿਲੀ ਭਗਤਾਂ ਦੀ ਬਾਣੀ ਵੀ ਉਸ ਵਿੱਚ ਦਰਜ ਕੀਤੀ ਹੁੰਦੀ ਸੀ। ਪੁਰਾਤਨ ਸਿੰਘਾਂ ਕੋਲ ਜਿੱਥੇ ਸ਼ਸਤਰ ਹੁੰਦੇ ਸਨ, ਉੱਥੇ ਨਾਲ ਹੀ ਹਰ ਵੇਲੇ ਇੱਕ ਬਸਤਾ ਵੀ ਹੁੰਦਾ ਸੀ, ਜਿਸ ਵਿੱਚ ਕਿਤਾਬਾਂ, ਕਾਗਜ਼ ਤੇ ਕਲਮ ਹੁੰਦੀ ਸੀ। ਜਦ ਵੀ ਸਮਾਂ ਮਿਲਦਾ ਸੀ, ਉਹ ਪੜ੍ਹਦੇ ਲਿਖਦੇ ਰਹਿੰਦੇ ਸਨ, ਗਿਆਨ ਵਿੱਚ ਵਾਧਾ ਕਰਦੇ ਸਨ। ਨਿਹੰਗ ਸਿੰਘ ਇਸ ਬਸਤੇ ਨੂੰ ਖਜ਼ਾਨਾ ਕਹਿੰਦੇ ਸਨ। ਯਾਦ ਰੱਖੀਏ, ਕਲਮ ਤੇ ਕਾਗਜ਼ ਵੀ ਸਾਡਾ ਵਿਰਸਾ ਹਨ। ਨੋਟਸ ਲੈਣ ਦਾ ਪਹਿਲਾ ਲਾਭ ਇਹ ਹੋਵੇਗਾ ਕਿ ਕਥਾ, ਲੈਕਚਰ, ਕੀਰਤਨ ਸੁਣਦਿਆਂ ਸਾਡਾ ਧਿਆਨ ਵੱਧ ਲੱਗੇਗਾ। ਦੂਜਾ, ਸਾਡੀ ਸੋਚ ਦੀ ਉਡਾਰੀ ਹੋਰ ਉੱਚੀ ਹੋਵੇਗੀ, ਨਵੇਂ ਵਿਚਾਰ ਆਉਣਗੇ। ਤੀਜਾ, ਸਾਡੀ ਯਾਦ ਸ਼ਕਤੀ ਵਧੇਰੇ, ਚੰਗੀਆਂ ਲਿਖੀਆਂ ਗੱਲਾਂ ਸਦਾ ਲਈ ਕੋਲ ਰਹਿਣਗੀਆਂ। ਚੌਥਾ, ਅਸੀਂ ਆਪਣੇ ਸਿੱਖੇ ਅਤੇ ਸਾਂਭੇ ਗਿਆਨ ਨੂੰ ਬਾਰ-ਬਾਰ ਪੜ੍ਹ ਕੇ ਤਰੋ-ਤਾਜ਼ਾ ਰਹਾਂਗੇ। ਇੰਜ ਅਸੀਂ ਗਿਆਨ ਰੂਪੀ ਅਸਲ ਅਮੀਰ ਬਣ ਜਾਵਾਂਗੇ। ਨੋਟਸ ਟੇਕਿੰਗ ਦੇ ਨਾਲ ਨੋਟਸ ਮੇਕਿੰਗ ਵੀ ਜ਼ਰੂਰ ਕਰੀਏ। ਇਸ ਦਾ ਇੱਕ ਤਰੀਕਾ ਹੈ ਕਿ ਗਿਆਨ ਗੋਲਕ ਬਣਾਈਏ। ਆਮ ਗੋਲਕ ਵਿੱਚੋਂ ਪੈਸੇ ਨਿਕਲਦੇ ਹਨ, ਪਰ ਗਿਆਨ ਗੋਲਕ ਵਿੱਚੋਂ ਗਿਆਨ ਨਿਕਲਦਾ ਹੈ। ਗਿਆਨ ਗੋਲਕ ਇੱਕ ਅਜਿਹੀ ਕਾਪੀ ਜਾਂ ਡਾਇਰੀ ਹੈ, ਜਿਸ ਵਿੱਚ ਲਏ ਗਏ ਨੋਟਸ ਨੂੰ ਦੁਬਾਰਾ ਸੋਧ ਕੇ ਸਾਫ਼-ਸਾਫ਼ ਦਰਜ ਕੀਤਾ ਜਾਂਦਾ ਹੈ। ਦੂਜਾ ਨੁਕਤਾ ਹੈ ਪੁੱਛਣਾ, ਆਸਕਿੰਗ। Ask, ask, ask. ਪੁੱਛੋ, ਪੁੱਛੋ, ਪੁੱਛੋ।
ਜਪੁਜੀ ਸਾਹਿਬ ਬਾਣੀ ਵਿੱਚ ਇੱਕ ਦੋ ਨਹੀਂ ਸਗੋਂ ਅਨੇਕਾਂ ਸਵਾਲ ਹਨ, ਜਿਵੇਂ ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਤੂੰ ਉਪਦੇਸ, ਜਾਂ ਫਿਰ ਕਵਣ ਸੋ ਵੇਲਾ ਵਖਤ ਕਵਣ ਕਵਣ ਥਿਤ ਕਵਣ ਵਾਰ। ਸਪਸ਼ਟ ਹੈ ਕਿ ਸਿੱਖਣ ਲਈ ਅਤੇ ਬੌਧਿਕ ਵਿਕਾਸ ਲਈ ਸਵਾਲ ਪੁੱਛਣਾ ਬਹੁਤ ਜ਼ਰੂਰੀ ਹੈ। ਵਿਦਿਆਰਥੀ ਕਲਾਸ ਵਿੱਚ ਜਾਂ ਬਾਹਰ ਹਰ ਵੇਲੇ ਜਗਿਆਸੂ ਬਣ ਕੇ ਸਵਾਲ ਪੁੱਛਣ। ਅਧਿਆਪਿਕਾ ਲਈ ਵੀ ਜ਼ਰੂਰੀ ਹੈ ਕਿ ਸਵਾਲ ਜਵਾਬ ਭਾਵ ਕੁਐਸਚਨ ਆਨਸਰ ਰਾਹੀਂ ਪੜ੍ਹਾਉਣਾ। ਪਰ ਤੁਸੀਂ ਸੋਚ ਰਹੇ ਹੋਵੋਗੇ ਕਿ ਤਿੰਨ ਵਾਰ ਪੁੱਛੋ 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 ਕਿਉਂ ਕਿਹਾ ਹੈ? ਪਹਿਲਾ ਆਸਕ ਹੈ ਜਾਣਨ ਲਈ, ਆਸਕਿੰਗ ਟੂ ਨੋ। ਦੂਜਾ ਆਸਕ ਹੈ ਕਨਫਰਮ ਕਰਨ ਲਈ, ਹੋਰ ਜਾਣਕਾਰੀ ਲੈਣ ਲਈ, ਤੇ ਤੀਜਾ ਆਸਕ ਹੈ ਮਿਲੇ ਜਵਾਬ ਵਿੱਚੋਂ ਸਵਾਲ ਕਰਨਾ, ਆਸਕ ਕੁਐਸਚਨ, ਕੁਐਸਚਨ ਦਾ ਆਨਸਰ। ਪਰ ਸੰਗਤ ਜੀ, ਬੜੀ ਵਾਰ ਸਾਨੂੰ ਪੁੱਛਣ ਦਾ ਡਰ ਹੁੰਦਾ ਹੈ। ਕਲਾਸਰੂਮ ਹੋਵੇ ਜਾਂ ਸੰਗਤ ਦਾ ਕੋਈ ਇਕੱਠ, ਅਸੀਂ ਅਕਸਰ ਹੀ ਸਵਾਲ ਕਰਨ ਤੋਂ ਝੱਕ ਜਾਂਦੇ ਹਾਂ। ਇਹ ਡਰ ਕਿਵੇਂ ਦੂਰ ਹੋਵੇ? ਛੋਟੇ ਛੋਟੇ ਸਟੈਪਸ ਤੋਂ ਸਿੱਖੀਏ। ਕਦੇ ਨਾ ਘਬਰਾਈਏ ਕਿ ਕੋਈ ਕੀ ਕਹੇਗਾ। ਜਦ ਕੋਈ ਸਵਾਲ ਪੁੱਛੇ ਤਾਂ ਉਸ ਨੂੰ ਹੋਰ ਹੱਲਾਸ਼ੇਰੀ ਦੇਈਏ। ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਸਵਾਲ ਪੁੱਛਣ ਦੀ ਆਦਤ ਪਾਉਣ। ਅਧਿਆਪਕ ਵੀ ਸਵਾਲ ਪੁੱਛਣ ਨੂੰ ਉਤਸ਼ਾਹਿਤ ਕਰਨ। ਯਾਦ ਰੱਖੀਏ, ਜੋ ਨਾ ਪੁੱਛੇ ਰਹਿ ਜਾਏ ਪਿੱਛੇ। ਨਾਦ ਦਾ ਤੀਜਾ ਨੁਕਤਾ ਹੈ ਡੀ, ਭਾਵ ਡਿਸਕਸ ਕਰਨਾ, ਵਿਚਾਰ ਕਰਨਾ। ਮਹਾਨ ਕੋਸ਼ ਅਨੁਸਾਰ ਵਿਚਾਰ ਦਾ ਭਾਵ ਹੈ ਅਸਲੀਅਤ ਤੱਕ ਪੁੱਜਣ ਦੀ ਕਿਰਿਆ। ਬਾਣੀ ਪੜ੍ਹਨੀ, ਸੁਣਨੀ, ਗਾਇਨ, ਕੰਠ ਕਰਨੀ, ਅਰਥ ਕਰਨੇ, ਪਰ ਸਭ ਤੋਂ ਉੱਪਰ ਹੈ ਵਿਚਾਰ ਕਰਨੀ। ਇੰਜ ਸਿਧਾਂਤ ਸਪਸ਼ਟ ਵੀ ਹੁੰਦਾ ਹੈ ਤੇ ਦ੍ਰਿੜ ਵੀ। ਜਦ ਅਸੀਂ ਵਿਚਾਰ ਕਰਦੇ ਹਾਂ ਤਾਂ ਸਾਡੇ ਆਈਡੀਆਜ਼ ਐਕਸਚੇਂਜ ਹੁੰਦੇ ਹਨ, ਸੋਚ ਦਾ ਵਿਕਾਸ ਹੁੰਦਾ ਹੈ, ਕਮਿਊਨੀਕੇਸ਼ਨ ਸਕਿੱਲਸ ਵੀ ਵੱਧਦੇ ਹਨ। ਸੋ ਆਓ ਅਸੀਂ ਵੀ ਨਾਦ ਰਾਹੀਂ ਸਿੱਖਣ ਦਾ ਢੰਗ ਸਿੱਖੀਏ, ਨੋਟਸ ਲਈਏ, ਸਵਾਲ ਪੁੱਛੀਏ, ਵਿਚਾਰ ਕਰੀਏ। ਸਿੱਖ ਹਰ ਵੇਲੇ ਕੁਝ ਨਾ ਕੁਝ ਨਵਾਂ ਸਿੱਖਦਾ ਰਹਿੰਦਾ ਹੈ। ਖਾਲਸਾ ਪੰਥ ਦੀ ਵਿੱਦਿਅਕ ਪ੍ਰਫੁੱਲਤਾ ਲਈ ਇਹ ਪੰਜ ਸੱਸੇ ਅਪਣਾਈਏ। ਪਹਿਲਾ ਸੱਸਾ ਸਹਿਜ ਪਾਠ, ਦੂਜਾ ਸੱਸਾ ਸੈਲਫ ਸਟੱਡੀ, ਤੀਜਾ ਸੱਸਾ ਸਕਿੱਲਸ, ਚੌਥਾ ਸੱਸਾ ਸਕਾਲਰਸ਼ਿਪ ਅਤੇ ਪੰਜਵਾਂ ਸੱਸਾ ਸ਼ੇਅਰਿੰਗ।
ਕਿੱਲੇ ਵੇਚ ਕੇ, ਕਰਜ਼ੇ ਲੈ ਕੇ ਵਿਦੇਸ਼ਾਂ ਵਿੱਚ ਨਾ ਰੁਲੀਏ, ਸਗੋਂ ਵਜ਼ੀਫੇ ਲੈ ਕੇ ਪੜ੍ਹਾਈ ਕਰੀਏ ਤੇ ਮਾਣ ਵੀ ਹਾਸਲ ਕਰੀਏ। ਹਰ ਸਿੱਖ ਦੀ ਜੇਬ ਵਿੱਚ ਹਰ ਵੇਲੇ ਇੱਕ ਛੋਟੀ ਡਾਇਰੀ ਤੇ ਪੈਨ ਜ਼ਰੂਰ ਹੋਣਾ ਚਾਹੀਦਾ ਹੈ। NAAAD ਦੇ ਇਹਨਾਂ ਤਿੰਨ ਢੰਗਾਂ ਨੂੰ ਅਪਣਾ ਲਈਏ ਤੇ ਛੇਤੀ ਹੀ ਅਸੀਂ ਆਪਣੇ ਵਿੱਦਿਅਕ ਪ੍ਰਫੁੱਲਤਾ ਦੇ ਵਿਰਸੇ ਨੂੰ ਸਾਂਭ ਲਵਾਂਗੇ ਤੇ ਮੁੜ ਤੋਂ ਸਾਡੇ ਬੌਧਿਕ ਪੱਧਰ ਦਾ ਵਿਕਾਸ ਹੋ ਜਾਵੇਗਾ। ਯਾਦ ਰੱਖੀਏ, future belongs to Sikhism. ਭਵਿੱਖ ਸਿੱਖਾਂ ਦਾ ਹੈ, ਸਿੱਖਣ ਵਾਲਿਆਂ ਦਾ ਹੈ। ਛਿਆਨਵੇਂ ਕਰੋੜੀ ਖਾਲਸਾ ਹੋਣਾ ਹੀ ਹੋਣਾ ਹੈ। NAAAD ਇਸ ਤੱਕ ਪਹੁੰਚਣ ਦੀ ਇੱਕ ਬਹੁਤ ਅਹਿਮ ਪੌੜੀ ਹੈ। ਪ੍ਰਣ ਕਰੀਏ, ਗੁਰਬਖਸ਼ਿਸ਼ ਰਾਹੀਂ ਪੰਥ ਲਈ ਅਸੀਂ ਕੁਝ ਵੱਡਾ ਕਰਨਾ ਹੈ, ਵੱਡਾ ਬਣਨਾ ਹੈ, ਨੋਬਲ ਇਨਾਮ ਜਿੱਤਣੇ ਹਨ। NAAAD ਨਾਲ ਆਵੇਗਾ ਵਿਸਮਾਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।